ਹਾਈ ਸਕੂਲ ਬਖਸ਼ੀਵਾਲਾ ਦਾ ਇਨਾਮ ਵੰਡ ਸਮਰੋਹ ਤੇ ਇਨਵੈਸਟੀਚਰ ਸਮਾਰੋਹ। ਸਰਕਾਰੀ ਹਾਈ ਸਕੂਲ ਬਖਸ਼ੀਵਾਲਾ ਦੇ ਕੈਂਪਸ ਵਿਖੇ 6ਵੀਂ, 7ਵੀਂ, 9ਵੀਂ ਅਤੇ 10ਵੀਂ ਦੇ ਨਤੀਜਿਆਂ ਵਿੱਚੋਂ ਮੁੱਖ ਪੋਜੀਸ਼ਨ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕਰਨ ਲਈ ਇੱਕ ਵਿਸ਼ੇਸ਼ ਸਮਾਰੋਹ ਦਾ ਪ੍ਰਬੰਧ ਕੀਤਾ ਗਿਆ। ਇਸ ਸਮਾਰੋਹ ਵਿੱਚ ਆਪਣੀ ਜਮਾਤ ਵਿੱਚੋਂ ਅੱਵਲ ਆਏ ਪਹਿਲੇ ਤਿੰਨ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। 10ਵੀਂ ਜਮਾਤ ਦਾ ਬੋਰਡ ਦਾ ਨਤੀਜਾ 100% ਰਿਹਾ ਤੇ ਪਹਿਲੇ ਤਿੰਨ ਸਥਾਨ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨੂੰ ਉਚੇਚੇ ਤੌਰ ਤੇ ਬੁਲਾ ਕੇ ਸਨਮਾਨਿਤ ਕੀਤਾ ਗਿਆ। ਸਮਾਰੋਹ ਦਾ ਮੁੱਖ ਆਕਰਸ਼ਣ ਸਕੂਲ ਵਿੱਚ ਚਲਾਏ ਗਏ ਚਾਰ club, Eco Club, Proud India Club, Literary Club ਅਤੇ ਆਰਟ ਐਂਡ ਕਲਚਰ ਕਲੱਬ ਵੱਲੋਂ ਤਿਆਰ ਕੀਤੀਆਂ ਪੇਸ਼ਕਾਰੀਆਂ ਸਨ, ਜਿਨ੍ਹਾਂ ਨੇ ਪ੍ਰੋਗਰਾਮਾਂ ਵਿੱਚ ਚਾਰ ਚੰਨ ਲਗਾ ਦਿੱਤੇ। ਇਸ ਮੌਕੇ ਚਾਰੋਂ ਕਲੱਬਾਂ ਦੇ ਪ੍ਰੈਜ਼ੀਡੈਂਟ, ਸਕੱਤਰ ਅਤੇ ਮੈਂਬਰਸ ਨੂੰ ਬੈਜ ਸੌਂਪੇ ਗਏ। ਇਸ ਦੇ ਨਾਲ ਨਾਲ ਸੈਸ਼ਨ ਵਿੱਚ ਮੁੱਖ ਭੂਮਿਕਾ ਨਿਭਾਉਣ ਵਾਲੇ ਸਕੂਲ ਦੇ ਤਿੰਨੋਂ ਹਾਊਸ, ਅੰਮ੍ਰਿਤਾ ਪ੍ਰੀਤਮ ਹਾਊਸ, ਕਲਪਨਾ ਚਾਵਲਾ ਹਾਊਸ ਅਤੇ ਮਦਰ ਟਰੇਸਾ ਹਾਊਸ ਦੇ ਹਾਊਸ ਕੈਪਟਨ ਤੇ ਵਾਈਸ ਕੈਪਟਨ ਨੂੰ ਸੈਸ਼ ਅਤੇ ਬੈਜ ਨਾਲ ਸਨਮਾਨਿਤ ਕੀਤਾ ਗਿਆ। ਸਕੂਲ ਦੇ culture ambassador, sports captains, head boy ਤੇ ਹੈੱਡ ਗਰਲਸ ਨੂੰ ਸੈਸ਼ ਤੇ ਬੈਜ ਦੇ ਕੇ ਉਹਨਾਂ ਦੀਆਂ ਡਿਊਟੀਆਂ ਸੌਂਪੀਆਂ ਗਈਆਂ। ਇਹ ਸੈਰੀਮਨੀ ਬਹੁਤ ਹੀ ਨਿਵੇਕਲੇ ਢੰਗ ਨਾਲ ਪੂਰਨ ਕੀਤੀ ਗਈ। ਇਸ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਸ਼੍ਰੀ ਅਨਿਲ ਜੈਨ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੀਲੋਵਾਲ ਨੇ ਵਿਦਿਆਰਥੀ ਮਾਪਿਆਂ ਨੂੰ ਵਿੱਦਿਆ ਦੀ ਮਹੱਤਤਾ ਸੰਬੰਧੀ ਖਾਸ ਸੰਦੇਸ਼ ਦਿੱਤਾ। ਸ਼੍ਰੀ ਸੁਖਚੈਨ, ਲੈਕਚਰਰ, ਸ਼੍ਰੀ ਚੰਦਰ ਸ਼ੇਖਰ ਅਤਰੀ, ਸਕੂਲ ਇੰਚਾਰਜ, ਸਰਕਾਰੀ ਮਿਡਲ ਸਕੂਲ ਕਾਸੀਵਾਲ, ਸ਼੍ਰੀ ਪ੍ਰਦੀਪ ਕੁਮਾਰ ਮੰਗਤ ਰਾਏ, ਸਰਕਾਰੀ ਮਿਡਲ ਸਕੂਲ ਅਮਰੂ ਕੋਟੜਾ, ਸਮੂਹ ਸਟਾਫ ਮੈਂਬਰ, ਸਰਕਾਰੀ ਪ੍ਰਾਇਮਰੀ ਸਕੂਲ ਬਖਸ਼ੀਵਾਲਾ, ਏਅਰਟੈਲ ਭਾਰਤ ਫਾਊਂਡੇਸ਼ਨ ਵੱਲੋਂ ਕੋਆਰਡੀਨੇਟਰ ਸਰਦਾਰ ਹਰਪ੍ਰੀਤ ਸਿੰਘ ਉਚੇਚੇ ਤੌਰ ਤੇ ਹਾਜ਼ਰ ਸਨ। ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਸ਼੍ਰੀਮਤੀ ਅਮਨਦੀਪ ਕੌਰ, ਵਾਈਸ ਚੇਅਰਮੈਨ ਸ਼੍ਰੀਮਤੀ ਕੁਲਦੀਪ ਬੇਗਮ ਦੇ ਨਾਲ ਸਾਰੇ ਕਮੇਟੀ ਮੈਂਬਰ, ਸਕੂਲ ਵਿਦਿਆਰਥੀਆਂ ਦੇ ਮਾਪੇ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਹਾਜ਼ਰ ਰਹੇ। ਬਖਸ਼ੀਵਾਲਾ ਦੀ ਪੰਚਾਇਤ, ਗੁਰਦੁਆਰਾ ਕਮੇਟੀ ਦੇ ਮੈਂਬਰ ਸਾਹਿਬਾਨਾਂ ਤੇ ਪਤਵੰਤੇ ਸੱਜਣਾਂ ਦੇ ਵਿੱਚ ਕਾਮਰੇਡ ਹਰਦੇਵ ਸਿੰਘ, ਸਰਦਾਰ ਮੇਜਰ ਸਿੰਘ ਜੀ, ਸੈਕਟਰੀ ਸਰਦਾਰ ਗੁਰਮੁਖ ਸਿੰਘ, ਸ਼੍ਰੀ ਗੋਬਿੰਦਰ ਸਿੰਘ ਭੋਲਾ, ਸ਼੍ਰੀ ਸ਼ੌਕਤ ਅਲੀ, ਸ਼੍ਰੀਮਤੀ ਦਮਨਪ੍ਰੀਤ ਕੌਰ ਵਿਦਿਆਰਥੀਆਂ ਨੂੰ ਆਸ਼ੀਰਵਾਦ ਦੇਣ ਲਈ ਖਾਸ ਤੌਰ ਤੇ ਪਹੁੰਚੇ। ਸਕੂਲ ਮੁਖੀ ਮੈਡਮ ਮੋਨੀਸ਼ਾ ਮਹਿਤਾ ਤੇ ਪਿੰਡ ਦੇ ਮੁਹਤਰਮ ਪਤਵੰਤੇ ਅਤੇ ਸੰਸਥਾ ਆਏ ਹੋਏ ਮੁੱਖ ਮਹਿਮਾਨਾਂ ਦੇ ਸਾਰੇ ਮਹਿਮਾਨਾਂ ਦਾ ਇੱਕ ਖਾਸ ਸਨਮਾਨ ਚਿੰਨ੍ਹ ਨਾਲ ਧੰਨਵਾਦ ਕੀਤਾ।